ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਆਪਾਂ ਤੁਹਾਨੂੰ ਦਿਖਾਉਣੀ ਆ ਉਹ ਨੰਗੀ ਕਰਤੂਤ ਜਿਹੜੇ ਬਹੁਤ ਵੱਡੇ ਦਮਗਜੇ ਮਾਰਦੇ ਆ ਆਪਣੇ ਆਪ ਨੂੰ ਬਿਸ਼ਪ ਗੁਰੂ ਬਣਨ ਦੇ ਸੁਪਨੇ ਦੇਖ ਰਹੇ ਆ ਉਹਨਾਂ ਦੀ ਕਰਤੂਤ ਦੇਖੋ ਕੀ ਕੀ ਕੀਤੀ ਅੱਜ ਉਹਨਾਂ ਨੇ ਤੇ ਪੂਰੀ ਦੁਨੀਆ ਦੇ ਵਿੱਚ ਥੂ-ਥੂ ਹੋ ਰਹੀ ਆ ਪੂਰੀ ਦੁਨੀਆ ਗਾਲਾਂ ਕੱਢ ਰਹੀ ਆ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਉਹ ਦੇਖ ਲੋ ਕਿ ਉਹ ਵੀਡੀਓ ਫਿਰ ਮੈਂ ਆਪਾਂ ਗੱਲਬਾਤ ਕਰਦੇ ਆਂ ਇਹਦੇ ਤੇ ਮੈਨੂੰ ਸਮਝ ਨਹੀਂ ਲੱਗਦਾ ਕਿ ਉਹ ਨਹੀਂ ਦੇ ਗਿਆ ਮੈਂ ਨਾਲੇ ਅਹ ਸ਼ਾਇਦ ਮੈਨੂੰ ਸਮਝ ਆਉਂਦਾ ਨਹੀਂ ਕਿ ਉਹ ਸ਼ਾਮ ਪਹੁੰਚਿਆ ਉਹ ਤਾਂ ਉਹ ਪਰਸੋਂ ਕੁਝ ਨਹੀਂ ਕੋਈ ਮਤਲਬ ਫਿਰ ਕੀ ਤਾਂ ਨਾ ਦੱਸਿਓ ਨਾ ਸ਼ੀਰ ਸ਼ੀਰ ਦੇ ਰਹੀ ਆ ਇੱਕ ਸਪੇਨ ਤੋਂ ਆਇਆ ਹੋਇਆ ਜੋੜਾ ਸੀਗਾ ਜਿਹੜਾ ਆ ਮੋਟਰਸਾਈਕਲਾਂ 'ਤੇ ਘੁੰਮਦੇ ਫਿਰਦੇ ਹੁੰਦੇ ਆ ਨਾ ਸਾਰੀ ਦੁਨੀਆ ਦੇ ਵਿੱਚ ਇਹ ਵੱਖ-ਵੱਖ ਮੁਲਕਾਂ ਤੋਂ ਹੋ ਕੇ ਸਪੇਨ ਦੇ ਵਿੱਚ ਸਪੇਨ ਤੋਂ ਤੁਰੇ ਦੇ ਵੱਖ-ਵੱਖ ਮੁਲਕਾਂ ਤੋਂ ਹੋ ਕੇ ਭਾਰਤ ਪਹੁੰਚੇ ਸੀ ਜਦੋਂ ਹੀ ਇਹ ਝਾਰਖੰਡੇ ਪਹੁੰਚਦੇ ਆ ਤਾਂ ਜਿਹੜੀ ਬੀਬੀ ਬੋਲ ਰਹੀ ਆ ਨਾਲ ਮਗਰੇ ਦੇ ਘਰ ਵਾਲਾ ਸੱਤ ਬੰਦੇ ਇਹਨਾਂ ਨੂੰ ਚੱਕ ਲੈਂਦੇ ਆ ਇਸ ਬੀਬੀ ਨਾਲ ਕੁੱਟਮਾਰ ਕਰਦੇ ਆ ਦਾ ਬਲਾਤਕਾਰ ਕਰਦੇ ਆ ਤੇ ਜਿਹੜੇ ਦੇ ਘਰ ਆਲਾ ਇਹਦੀ ਵੀ ਪੂਰੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਆ ਉਸ ਤੋਂ ਬਾਅਦ ਵਿਚਾਰੇ ਇਹ ਉੱਥੋਂ ਕਿਸੇ ਤਰੀਕੇ ਨਾਲ ਖੇੜਾ ਛੜਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਕੇ ਨਿਕਲਦੇ ਆ ਤੇ ਨੇੜੇ ਦੇ ਕਿਸੇ ਥਾਣੇ 'ਚ ਜਾਂਦੇ ਆ ਉਹ ਥਾਣੇ ਵਾਲੇ ਵੀ ਗੱਲ ਨਹੀਂ ਸੁਣਦੇ ਉਸ ਤੋਂ ਬਾਅਦ ਵਿਚਾਰੇ ਇਹ ਆਪ ਹੀ ਉੱਥੋਂ ਨਿਕਲ ਕੇ ਹਸਪਤਾਲ ਜਾਂਦੇ ਆ ਤੇ ਆਪਣੀ ਵਿਥਿਆ ਜਿਹੜੀ ਆਪਣੀ ਕਹਾਣੀ ਇਹਨਾਂ ਨੇ ਆਪਣੀ ਜਿਹੜੀ ਬੋਲੀ ਆ ਸਪੈਨਿਸ਼ ਉਹ ਤੇ ਸੁਣਾਈ ਆ ਪੂਰੀ ਦੁਨੀਆ ਦਾ ਮੀਡੀਆ ਪੂਰੀ ਦੁਨੀਆ ਦਾ ਮੀਡੀਆ ਗੱਲ ਦਿਖਾ ਰਿਹਾ ਕਿ ਪੂਰੀ ਦੁਨੀਆ ਦੇ ਵਿੱਚ ਗੱਲ ਚੱਲ ਰਹੀ ਹੈ ਵੀ ਝਾਰਖੰਡ ਦੇ ਵਿੱਚ ਇੱਕ ਸਪੈਨਸ ਔਰਤ ਦੇ ਨਾਲ ਇੱਕ ਬੀਬੀ ਦੇ ਨਾਲ ਉਹਦੇ ਘਰ ਵਾਲਾ ਨਾਲ ਹੁੰਦਾ ਜਿਹੜਾ ਬਲਾਤਕਾਰ ਹੁੰਦਾ ਸੱਤ ਜਣਾਂ ਵੱਲੋਂ ਉਹਦੀ ਕੁੱਟਮਾਰ ਹੁੰਦੀ ਆ ਪਰ ਜਿਹੜੇ ਕਹਿੰਦੇ ਆਸੀਂ ਬੇਸੋ ਸ਼ਕਤੀ ਬਣਨ ਜਾ ਰਹੇ ਆ ਬਹੁਤ ਵੱਡੀ ਡੈਮੋਕਰੈਂਸੀ ਆ ਜੀ ਇਹ ਲੋਕਤੰਤਰ ਹੈ ਜੀ ਰੋਜ਼ਾ ਮੋਦੀ ਜਾ ਜਾ ਕੇ ਬਾਹਰ ਉੱਤੇ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਹੈ ਉਹਨਾਂ ਦੇ ਗੋਦੀ ਮੀਡੀਏ ਨੇ ਉਹਨਾਂ ਦੇ ਬਕਾਊ ਮੀਡੀਏ ਨੇ ਇੱਕ ਵੀ ਖ਼ਬਰ ਨਹੀਂ ਚਲਾਈ ਮਾਰੀ ਮੁੱਟੀ ਵੀ ਖ਼ਬਰ ਨਹੀਂ ਚੱਲੀ ਐਡੀ ਵੱਡੀ ਘਟਨਾ ਦਾ ਵਾਪਰ ਜਾਣਾ ਸੱਤ ਬੰਦਿਆਂ ਦੁਆਰਾ ਇੱਕ ਬੀਬੀ ਦਾ ਬਲਾਤਕਾਰ ਕਰਨਾ ਉਹਦੀ ਕੁੱਟਮਾਰ ਕਰਨੀ ਕਿਸੇ ਥਾਣੇ ਦੇ ਵਿੱਚ ਉਹਨਾਂ ਦੀ ਸੁਣਵਾਈ ਨਾ ਹੋਣੀ ਉਹਨਾਂ ਦੀ ਫਰਿਆਦ ਹੀ ਨਾ ਸੁਣੀ ਜਾਣੀ ਮਕਦਮਾ ਦਾ ਬਹੁਤ ਦੂਰ ਦੀਆਂ ਗੱਲਾਂ ਨੇ ਭਰਾਵੋ ਸੋ ਜਿਹੜੇ ਆਪਣੇ ਪੰਜਾਬੀਆਂ ਨੂੰ ਵੀ ਸਿੱਖਣ ਦੀ ਹੁਣ ਮੈਂ ਇੱਥੋਂ ਸਿੱਖ ਰੋ ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਓ ਜਿਹੜੇ ਤੁਸੀਂ ਆ ਭਈਏ ਭਈਏ ਸਿਰ ਚੜਾਏ ਆ ਨਾ ਅਦੇ ਘਰਾਂ ਚ ਲਿਆ ਲਿਆ ਰੱਖਦੇ ਆ ਤੇ ਆਪਣੇ ਬੰਦਿਆਂ ਨੂੰ ਕੰਮ ਨਹੀਂ ਦਿੰਦੇ ਤੇ ਭਈਆਂ ਨੂੰ ਤੁਸੀਂ ਤਰਜੀਹ ਦੇਣ ਲੱਗ ਗਏ ਇਹ ਤੁਹਾਡੀਆਂ ਜਨਾਨੀਆਂ ਤੇ ਤੁਹਾਡੇ ਘਰਾਂ ਦੀਆਂ ਬੀਬੀਆਂ ਨੂੰ ਪਹਿਣਗੇ ਪੈ ਵੀ ਰਹੇ ਨੇ ਪੈ ਰਹੇ ਨੇ ਪਹਿਣਗੇ ਕੀ ਪੈ ਰਹੇ ਆ ਇਹ ਇਹ ਇਹਨਾਂ ਦੀ ਇੰਨੀ ਗੰਦੀ ਮਾਨਸਿਕਤਾ ਹੈ ਇਹ ਡੀਐਨਏ ਦਾ ਫਰਕ ਹੁੰਦਾ ਹੈ ਇਹ ਧਰਤੀ ਦੇ ਤੱਤ ਦਾ ਫਰਕ ਹੁੰਦਾ ਹੈ ਪੰਜਾਬ ਦੇ ਅੰਦਰ ਕਦੇ ਕਿਸੇ ਨੇ ਐ ਨਹੀਂ ਕੀਤਾ ਹੋਣਾ ਕਿ ਗੁਰੂਆਂ ਦੀ ਪੀਰਾਂ ਦੀ ਪੈਗੰਬਰਾਂ ਦੀ ਧਰਤੀ ਹੈ ਪੰਜਾਬ ਦੇ ਅੰਦਰ ਕਿਸੇ ਨੇ ਬਲਾਤਕਾਰ ਐਲੋਡ ਨਹੀਂ ਕੀਤਾ ਹੋਣਾ ਕਿਸੇ ਨੇ ਵੀ ਕਿਸੇ ਨੇ ਬਲਾਤਕਾਰ ਕਰਤਾ ਕਿਸੇ ਪੰਜ ਸੱਤ ਬੰਦਿਆਂ ਨੇ ਕੋ ਕੁੜੀ ਚੱਕ ਕੇ ਬਲਾਤਕਾਰ ਕਰਤਾ ਹੋਊਗਾ ਸਾਡੇ ਲੋਕਾਂ 'ਚ ਫੇਰ ਵੀ ਹਯਾ ਦਇਆ ਸਾਡੇ ਲੋਕਾਂ ਚ ਕੋਈ ਸਾਡੇ ਗੁਰੂਆਂ ਦੇ ਦੱਸੇ ਹੋਏ ਸਿਧਾਂਤ ਨੇ ਸਾਡੇ ਲੋਕ ਸਿਧਾਂਤਾਂ ਨਾਲ ਜਿੰਦਗੀ ਜਿਉਂਦੇ ਆ ਇਸ ਕਰਕੇ ਭਰਾਵੋ ਆ ਸਮਝਣ ਦੀ ਕੋਸ਼ਿਸ਼ ਕਰੋ ਮੈਂ ਤੁਹਾਨੂੰ ਦੁਬਾਰੇ ਵੀ ਦਿਖਾ ਦਿੰਨਾ ਇਹ ਵਿਚਾਰੀ ਆਪਣਾ ਦੁੱਖ ਬਿਆਨ ਕਰ ਰਹੀ ਹੈ ਆ ਦੇਖੋ ਆ ਦੇਖ ਲਓ ਇਹ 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 ਸਾਰੀ ਗੱਲ ਜਿਹੜੀ ਵਿਚਾਰੀ ਬੀਬੀ ਦੱਸ ਰਹੀ ਆ ਰੋ ਰੋ ਕੇ ਆਪਣੀ ਵਿਥਿਆ ਸੁਣਾ ਰਹੀ ਆ ਕਿਸੇ ਬੰਦੇ ਨੇ ਸਪੈਨਸ ਬੋਲੀ ਦਾ ਤਰਜਮਾ ਵੀ ਕੀਤਾ ਪੰਜਾਬੀ ਦੇ ਵਿੱਚ ਉਹਨੇ ਸਾਰੀ ਗੱਲ ਲਿਖੀ ਵੀ ਆ ਨਾਲ ਦੱਸੀ ਵੀ ਆ ਵੀ ਇਹ ਬੀਬੀ ਨਾਲ 7 ਬੰਦਿਆਂ ਦੁਆਰਾ ਬਲਾਤਕਾਰ ਹੁੰਦਾ ਹੈ ਝਾਰਖੰਡ ਦੇ ਵਿੱਚ ਇਹਨੂੰ ਚੱਕ ਕੇ ਲੈ ਜਾਂਦੇ ਆ ਦੋਨਾਂ ਮੀਆਂ ਬੀਬੀ ਜਦੋਂ ਇਹ ਝਾਰਖੰਡ ਚ ਆਉਂਦੇ ਆ ਮੋਟਰਸਾਈਕਲ ਦੇ ਉੱਤੇ ਇਹ ਪੂਰੀ ਦੁਨੀਆ ਦਾ ਟੂਰ ਲਾ ਰਹੇ ਸੀ ਪੂਰੀ ਦੁਨੀਆ ਚ ਘੁੰਮ ਰਹੇ ਜਦੋਂ ਭਾਰਤ ਆਉਂਦੇ ਆ ਭਾਰਤ ਤੋਂ ਝਾਰਖੰਡ ਆਉਂਦੇ ਆ ਉਥੇ ਇਸ ਬੀਬੀ ਦਾ 7 ਬੰਦਿਆਂ ਦੁਆਰਾ ਚੱਕ ਕੇ ਬਲਾਤਕਾਰ ਕਰਕੇ ਇਹਦੀ ਕੁੱਟਮਾਰ ਕੀਤੀ ਜਾਂਦੀ ਹੈ ਇਹਦੇ ਘਰ ਵਾਲੇ ਦੀ ਵੀ ਕੁੱਟਮਾਰ ਕੀਤੀ ਜਾਂਦੀ ਹੈ ਇਹ ਵਿਚਾਰੇ ਆਪਣਾ ਦੁੱਖ ਦਰਦ ਲੈ ਕੇ ਥਾਣੇ ਜਾਂਦੇ ਆ ਉਥੋਂ ਹਸਪਤਾਲ ਆਉਂਦੇ ਅਤੇ ਕੋਈ ਸੁਣਵਾਈ ਨਹੀਂ ਹੈ ਤੇ ਕੋਈ মিডিਆ ਦੀ ਖ਼ਬਰੀ ਹੈ ਨਹੀਂ ਮੇਰਾ ਮੇਰਾ ਮਕਸਦ ਤੁਹਾਡਰ ਨਾਲ ਗੱਲ ਕਰਨ ਦਾ ਇਹ ਨਹੀਂ ਹੈ ਕਿ ਆਪਣੇ ਆਪ ਨੂੰ ਬਹੁਤ ਵੱਡੀ ਤਾਕਤ ਬਹੁਤ ਵੱਡਾ ਭਲੇਖਾ ਪਾਲੀ ਬੈਠੀ ਜਿਹੜੀ ਇਹ ਸਰਕਾਰ ਹੈ મોદી ਦੀ ਜਾਂ ਇਹ ਭਾਰਤ ਦਾ ਲੋਕਤੰਤਰ ਹੈ ਕਿ ਅਸੀਂ ਬਹੁਤ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਬੜਾ ਮਹਾਨ ਬਣਾ ਕੇ ਪੇਸ਼ ਕਰਦੇ ਆ ਮਨੀਪੁਰ ਦੇ ਵਿੱਚ ਵੀ ਇਹੀ ਹੋਇਆ ਸੀਗਾ ਮਨੀਪੁਰ ਦੇ ਵਿੱਚ ਵੀ ਇਹਨਾਂ ਨੇ ਕਿਵੇਂ ਦੋ ਬੀਬੀਆਂ ਨੂੰ ਨੰਗਿਆ ਕਰਕੇ ਕਮਾਇਆ ਸੀ ਜੋ ਜ਼ੁਲਮ ਤੁਸੀਂ ਮਨੀਪੁਰ ਚ ਵੀ ਦੇਖਿਆ ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਬੰਦਿਆਂ ਦੇ ਉੱਤੇ ਇਹਨਾਂ ਦੇ ਵੀ ਕੋਈ ਕਾਰਵਾਈ ਨਹੀਂ ਹੋਣੀ ਭਰਾਵੋ ਪਰ ਮੇਰਾ ਤੁਹਾਨੂੰ ਸੁਚੇਤ ਕਰਨ ਦਾ ਇੰਨੇ ਮਕਸਦ ਹੈ ਕਿ ਆ ਭੈਣਾਂ ਸੁਚੇਤ ਹੋ ਜાઓ ਨਾ ਇਹਨਾਂ ਦੇ ਤੁਸੀਂ ਹਮੇਤੀ ਬਣਿਆ ਕਰੋ ਨਾ ਇਨੀ ਹਮਦਰਦੀ ਕਰਿਆ ਕਰੋ ਇਹ ਬੰਦਾ ਮਾਰਨ ਲੱਗੇ ਇਹ ਬਲਾਤਕਾਰ ਕਰਨ ਲੱਗੇ ਚਾਹੇ ਹੋ 10 ਸਾਲ ਦੀ 5 ਸਾਲ ਦੀ ਬੱਚੀ ਕਿਉਂ ਨਾ ਹੋਵੇ ਮੈਂਟਲ ਹੁੰਦੇ ਆ ਬਾਈ ਆਪਣੇ ਲੋਕਾਂ ਨਾਲ ਖੜੋ ਪੰਜਾਬ ਨਾਲ ਖੜੋ ਪੰਜਾਬ ਦੇ ਮਜ਼ਦੂਰਾਂ ਨਾਲ ਖੜੋ ਆਪਣੇ ਮਜ਼ਦੂਰ ਭਰਾਵਾਂ ਦਾ ਸਾਥ ਦਿਆ ਕਰੋ ਪੈਰ ਦਿਆ ਕਰੋ ਉਹਨਾਂ ਨੂੰ ਕੰਮ ਦੇ ਵਿੱਚ ਅਸੀਂ ਆਪਣੇ ਲੋਕਾਂ ਨੂੰ ਛੜਤਾ ਇਹਨਾਂ ਲੋਕਾਂ ਨੂੰ ਸਿਰ ਤੇ ਬਿਠਾ ਲਿਆ ਇਹ ਲੋਕਾਂ ਨੇ ਸਾਡੀਆਂ ਇੱਜ਼ਤਾਂ ਨੂੰ ਪੈਣ ਲੱਗੇ ਅਫੀਕ ਇਸੇ ਮਨੁੱਖਤਾ ਦੇ ਖਿਲਾਫ ਨਹੀਂ ਆ ਸਾਡੇ ਗੁਰੂਆਂ ਦਾ ਸਿਧਾਂਤ ਨੇ ਸਰਬੱਤ ਦੇ ਭਲੇ ਦਾ ਸਿਧਾਂਤ ਆ ਮਨੁੱਖਤਾ ਦੀ ਭਲਾਈ ਦੀ ਗੱਲ ਕਰਨ ਵਾਲੇ ਲੋਕਾਂ ਸੀ ਪਰ ਜੇ ਹੁਣ ਸਾਡੇ ਕੋਈ ਆ ਕੇ ਇੱਜ਼ਤਾਂ ਨੂੰ ਪਾਊਗਾ ਤਾਂ ਫਿਰ ਬਖਸ਼ਿਆ ਨਹੀਂ ਜਾ ਜਾਣਗੇ ਫਿਰ ਵੀ ਚੁੱਪ ਕਰੇ ਰਗੇ ਫਿਰ ਵੀ ਨਾ ਬੋਲ ਗਏ ਕਿੰਨੀਆਂ ਕਟ੍ਰਾਮਾਂ ਹੋ ਚੁੱਕੀਆਂ ਨੇ ਪੰਜਾਬ ਦੇ ਵਿੱਚ ਆਪਾਂ ਰੋਜ਼ ਕੋਈ ਨਾ ਕੋਈ ਵੀਡੀਓ ਦੇਖਦੇ ਆ ਲੋਕੋ ਸੁਚੇਤ ਹੋ ਜੋ ਚਕੰਨੇ ਹੋ ਜੋ ਇਹ ਤੁਹਾਡੇ ਨਾਲ ਜਿਹੜੇ ਖਰਖੰਡ ਵਿੱਚ ਵਾਪਰੀ ਹੈ ਨਾ ਕਾਂਡ ਜੋ ਹੋਰ ਮਨੀਪੁਰ ਚ ਵਾਪਰੇ ਜਾਂ ਹੋਰ ਵਾਪਰਨੇ ਵਾਪਰ ਰਹੇ ਨੇ ਇਹ ਪੰਜਾਬ ਚ ਵੀ ਵਰਤੌਣਗੇ ਪਣਾ ਚਕੰਨੇ ਹੋ ਜੋ ਮੇਰਾ ਵੀਰ ਆਪਣੇ ਲੋਕਾਂ ਨਾਲ ਖੜਿਆ ਕਰੋ ਇਕੱਠੇ ਹੋ ਜੋ ਦੇਖਦੇ ਆ ਹੁਣ ਇਹ ਖਬਰ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੀ ਕਿਨੂੰ ਕੋਈ মিডিਆ ਚੱਕਦਾ ਹੈ ਜਾਂ ਕੋਈ ਮੁਕਦਮਾ ਦਰਜ ਹੁੰਦਾ ਹੈ ਕੀ ਕਹਿੰਦਾ ਕੋਈ ਅੰਤਰਰਾਸ਼ਟਰੀ ਪੱਧਰ ਤੇ ਦਬਾਅ ਪੈ ਗਿਆ ਤਾਂ ਭਾਵੇਂ ਕੋਈ ਕਾਰਵਾਈ ਹੋ ਜੇ ਤੇ ਨਹੀਂ ਕੋਈ ਕਾਰਵਾਈ ਨਹੀਂ ਹੋਣੀ ਆ ਦੇਖ ਰੋ ਤੁਸੀਂ ਕਰਤੂਤ ਇਹਨਾਂ ਦੀ